ਉਹ ਜਦੋਂ ਫਾਈਨਾਂਸ ਬਿੱਲ ਆਏਗਾ, ਉਹਦੇ ਵਿੱਚ ਟੋਟਲ ਕਲੀਅਰ ਹੋਏਗਾ ਕਿ ਕੀ ਹੈ। ਲੇਕਿਨ ਜਿਹੜੀ ਐਗਜ਼ਿਸਟਿੰਗ ਡਿਊਟੀ ਹੈ 10%, ਜਿਹਨੂੰ ਬੇਸਿਕ ਕਸਟਮ ਡਿਊਟੀ ਕਹਿੰਦੇ ਆ, BCD ਕਹਿੰਦੇ ਆ, ਉਹ ਬੇਸਿਕ ਕਸਟਮ ਡਿਊਟੀ ਜਿਹੜੀ ਆ ਉਹ ਘਟਾ ਕੇ 6% ਕਰ ਦਿੱਤੀ। ਮੰਨ ਲਓ ਲੱਖ ਰੁਪਏ ਦਾ ਸੋਨਾ ਇੰਪੋਰਟ ਜੇ ਕੀਤਾ ਜਾਂਦਾ ਪਿਆ, ਉਹ ਤੇ ਬੇਸਿਕ ਕਸਟਮ ਡਿਊਟੀ ਜੇ 10,000 ਰੁਪਏ ਲੱਗਦੀ ਪਈ ਸੀ, ਉਹ 6000 ਲੱਗੇਗੀ, ਯਾਨੀ ਕਿ 4000 ਰੁਪਏ ਦਾ ਸੋਨਾ ਸਸਤਾ ਹੋ ਗਿਆ ਲੱਖ ਰੁਪਏ ਪਿੱਛੇ। ਜੇ ਮੰਨ ਲਓ 75,000 ਰੁਪਏ ਦਾ ਤੋਲਾ ਵਾ ਤੇ ਅੱਜ ਦੀ ਡੇਟ ਦੇ ਵਿੱਚ ਜੋ ਅਨਾਉਂਸਮੈਂਟ ਹੋਈ ਹੈ, ਉਹਦੇ ਨਾਲ 3000 ਰੁਪਈਆ ਤੋਲਾ, 2.5 ਤੋਂ 3000 ਰੁਪਏ ਤੋਲੇ ਸੋਨੇ ਦਾ
ਜਿਹੜਾ 70 71 ਗਿਆ ਸੀਗਾ ਉਹ ਘੱਟ।
ਹਾਂ, ਉਹ 2.5 ਤੋਂ 3000 ਰੁਪਏ ਤੋਲੇ ਦਾ ਸੋਨੇ ਦਾ ਫਰਕ ਜਿਹੜਾ ਵਾ ਉਹ ਅੱਜ ਦੀ ਡੇਟ 'ਚ ਮਾਰਕੀਟ ਦੇ ਵਿੱਚ ਪੈ ਗਿਆ ਇਸ ਅਨਾਉਂਸਮੈਂਟ ਤੋਂ ਬਾਅਦ। ਤੇ ਇਹ ਸਸਤਾ ਹੋਇਆ ਵਾ। ਲੈਦਰ ਗੁੱਡਸ ਸਸਤੀਆਂ ਹੋਈਆਂ ਵਾ। ਕੈਂਸਰ ਦੀ ਦਵਾਈਆਂ ਦੇ ਉੱਤੇ ਜਿਹੜੀਆਂ ਇੰਪੋਰਟ ਹੁੰਦੀਆਂ ਸੀ, ਉਹਨਾਂ ਉੱਤੇ ਇੰਪੋਰਟ ਡਿਊਟੀ ਘਟਾਤੀ ਗਈ ਹੈ। ਮੋਬਾਈਲ ਚਾਰਜਰ ਸਸਤੇ ਹੋਏ ਆ, ਮੋਬਾਈਲ ਸਸਤੇ ਹੋਏ ਆ, ਮੋਬਾਈਲ ਦੇ ਉੱਤੇ ਇੰਪੋਰਟ ਡਿਊਟੀ ਘਟਾਈ ਗਈ ਹੈ। ਬਹੁਤ ਸਾਰੀਆਂ ਚੀਜ਼ਾਂ ਇਹਨਾਂ ਨੇ ਸਸਤੀਆਂ ਕੀਤੀਆਂ ਜੋ ਸਰਕਾਰ ਕਰ ਸਕਦੀ ਸੀ, ਕਿਉਂਕਿ ਮੈਕਸਿਮਮ ਜਿਹੜੀਆਂ ਚੀਜ਼ਾਂ ਆਪਾਂ ਯੂਜ਼ ਕਰਦੇ ਹਾਂ ਉਹ GST ਦੇ ਦਾਇਰੇ 'ਚ ਆਉਂਦੀਆਂ। ਸਰਕਾਰ ਦੇ ਕੋਲੋਂ ਬੜੀਆਂ ਬਜਟ ਦੇ ਵਿੱਚ ਬਹੁਤ ਲਿਮਟਿਡ ਚੀਜ਼ਾਂ ਹੁੰਦੀਆਂ ਜਿਹਦੇ ਉੱਤੇ ਸਰਕਾਰ ਟੈਕਸ ਲੈਂਦੀ ਹੈ, ਇੰਪੋਰਟ ਡਿਊਟੀ ਲੈਂਦੀ ਹੈ। ਇੰਪੋਰਟ ਡਿਊਟੀ ਤੋਂ ਬਾਅਦ ਉਹਨਾਂ ਦਾ ਰੇਟ ਦੇ ਉੱਤੇ ਅਸਰ ਪੈਂਦਾ। ਨਹੀਂ ਤੇ ਪਹਿਲਾਂ ਜਦੋਂ ਬਜਟ ਹੁੰਦੇ ਸੀ, GST ਤੋਂ ਪਹਿਲਾਂ ਜਿਹੜੇ ਬਜਟ ਹੁੰਦੇ ਸੀ, ਉਹਨਾਂ ਵਿੱਚ ਸਾਰੀਆਂ ਚੀਜ਼ਾਂ ਨੂੰ ਵਧਾਉਣ ਦੇ ਜਾਂ ਘਟਾਉਣ ਦੇ ਜਿਹੜੇ ਰਸਤੇ ਸੀ ਉਹ ਸਰਕਾਰ ਦੇ ਕੋਲੋਂ ਸੀ। ਐਕਸਾਈਜ਼ ਡਿਊਟੀ ਲੱਗਦੀ ਸੀ ਤੇ ਐਕਸਾਈਜ਼ ਡਿਊਟੀ ਨੂੰ ਘਟਾ ਕੇ ਹੀ ਸਰਕਾਰ ਜਿਹੜੀ ਉਹ ਕਰ ਦਿੰਦੀ ਸੀ ਮਹਿੰਗਾ ਸਸਤਾ ਜੋ ਵੀ ਸਾਲ ਦਾ ਹੋਣਾ। ਲੇਕਿਨ ਅੱਜ ਦੀ ਡੇਟ ਦੇ ਵਿੱਚ ਜਦੋਂ GST implementation ਹੋ ਗਈ ਹੈ ਤੇ ਸਾਲ ਦੇ ਵਿੱਚ ਤਿੰਨ ਚਾਰ ਵਾਰੀ ਜਦੋਂ GST ਦੀ ਮੀਟਿੰਗ ਹੁੰਦੀ ਹੈ, ਉਹਨਾਂ ਦੇ ਵਿੱਚ ਕੰਸੀਡਰ ਕੀਤਾ ਜਾਂਦਾ ਵਾ ਕਿ ਕਿਹੜੀ ਚੀਜ਼ ਮਹਿੰਗੀ ਕਰਨੀ ਹੈ, ਕਿਹੜੀ ਸਸਤੀ ਕਰਨੀ ਹੈ। ਇਸ ਕਰਕੇ ਬਜਟ ਦੇ ਵਿੱਚ ਸਕੋਪ ਵਿੱਤ ਮੰਤਰੀ ਦੇ ਕੋਲੋਂ ਬੜਾ ਘੱਟ ਹੁੰਦਾ ਵਾ ਕਿ ਮਹਿੰਗਾ ਕੀ ਕਰਨਾ, ਸਸਤਾ ਕੀ ਕਰਨਾ। ਲੇਕਿਨ ਇਹਦੇ ਬਾਵਜੂਦ ਕਾਫੀ ਚੀਜ਼ਾਂ ਉਹਨਾਂ ਨੇ ਸਸਤੀਆਂ ਕੀਤੀਆਂ। ਕੋਈ ਬਹੁਤ ਜ਼ਿਆਦਾ ਮਹਿੰਗਾਈ ਵਾਲੇ ਪਾਸੇ ਨੂੰ ਨਹੀਂ ਗਏ। ਜਿਹੜੇ ਬੰਦੇ ਨੇ ਆਪਣੀ ਕੁੜੀ ਦਾ ਵਿਆਹ ਕਰਾਉਣਾ, ਬੱਚੇ ਦਾ ਵਿਆਹ ਕਰਾਉਣਾ ਵਾ, ਉਹਦੇ ਵਾਸਤੇ ਸੋਨਾ ਸਸਤਾ ਵੀ ਹੋ ਗਿਆ ਵਾ। ਉਹ ਇੱਕ ਬਹੁਤ ਵਧੀਆ ਸਟੈਪ ਹੈ।
ਇੱਕ ਰਾਹਤ ਹੈਗੀ।
ਹਾਂ।